ਬਿਮਾਰੀਆਂ ਦੀ ਜੜ੍ਹ ਖਾਣਾ ਠੀਕ ਹਜ਼ਮ ਨਾ ਹੋਣਾ ਹੈ। ਕਿਸੇ ਨੂੰ ਬਾਦੀ ਚੀਜ਼ ਨਹੀਂ ਸੁਖਾਂਦੀ, ਕਿਸੇ ਨੂੰ ਗਰਮ ਨਹੀਂ ਸੁਖਾਂਦੀ ਤੇ ਕਿਸੇ ਨੂੰ ਸਰਦ ਮੁਆਫ਼ਕ ਨਹੀਂ। ਕੋਈ ਬੜੀਆਂ ਸਖ਼ਤ ਚੀਜ਼ਾਂ ਦਾ ਪਰਹੇਜ਼ ਕਰ ਰਿਹਾ ਹੈ, ਕਿਸੇ ਦਾ ਗਲਾ ਬਰਫ਼ ਪੀਣ ਨਾਲ ਦੁਖਦਾ ਹੈ, ਠੰਡੀ ਲੱਸੀ ਪੀਤਿਆਂ ਕਿਸੇ ਦੇ ਲੱਕ ਵਿੱਚ ਦਰਦ ਹੁੰਦੀ ਹੈ, ਕੋਈ ਚਾਹ ਪੀਣ ਦੀ ਗਰਮੀ ਤੇ ਖੁਸ਼ਕੀ ਨਾਲ ਸੌਂ ਨਹੀਂ ਸਕਦਾ। ਇਹਨਾਂ ਤਕਲੀਫ਼ਾਂ ਨੂੰ ਹਟਾਉਣ ਵਾਸਤੇ ਡਾਕਟਰੀ ਇਲਾਜ ਤੇ ਦਵਾਈ ਦਾ ਇਸਤੇਮਾਲ ਕੁਝ ਦਰਜੇ ਤੱਕ ਤਕਲੀਫ਼ਾਂ ਨੂੰ ਰੋਕ ਦਿੰਦਾ ਹੈ, ਪਰ ਫੇਰ ਵੀ ਦਵਾਈ ਖਾਣੀ ਪੈਂਦੀ ਹੈ ਤੇ ਹਮੇਸ਼ਾ ਪਰਹੇਜ਼ ਗਲ ਪੈ ਜਾਂਦਾ ਹੈ। ਹਮੇਸ਼ਾ ਕੋਈ ਮਿੱਠੀ ਚੀਜ਼ ਨਾ ਖਾਣੀ ਤਾਂ ਕਿ ਪੇਸ਼ਾਬ ਵਿੱਚ ਚੀਨੀ ਨਾ ਆਵੇ ਤੇ ਰੋਜ਼ ਟੀਕਾ ਲਗਵਾ ਲਗਵਾ ਕੇ ਪੇਸ਼ਾਬ ਦੀ ਬਿਮਾਰੀ ਦਾ ਇਲਾਜ ਕਰਨਾ ਥਕਾ ਦਿੰਦਾ ਹੈ ਤੇ ਜ਼ਿੰਦਗੀ ਬੇਸਵਾਦੀ ਹੋ ਜਾਂਦੀ ਹੈ। ਆਓ ਦੇਖੀਏ ਭਲਾ ਆਤਮ ਸਾਇੰਸ ਕੀ ਮਦਦ ਕਰ ਸਕਦਾ ਹੈ। ਕੀ ਆਤਮ ਸਾਇੰਸ ਵਿੱਚ ਪੂਰਾ ਪੂਰਾ ਇਲਾਜ ਮਿਲਦਾ ਹੈ? ਪੁੰਨ ਦਾ ਪੁੰਨ ਤੇ ਫਲੀਆਂ ਦੀਆਂ ਫਲੀਆਂ। ਨਾਲੇ ਤਾਂ ਸਤਿਗੁਰੂ ਦਾ ਨਾਮ ਲਵੋ, ਜਿਸ ਨਾਲ ਤਨ ਤੇ ਮਨ ਵਿੱਚ ਠੰਢ ਪੈ ਜਾਵੇ ਅਤੇ ਨਾਲ ਹਾਜ਼ਮੇ ਦਾ ਇਲਾਜ ਹੋ ਜਾਵੇ। ਲਓ ਹੁਣ ਨੁਸਖ਼ਾ ਸੁਣੋ ਤੇ ਧਿਆਨ ਨਾਲ ਵਰਤੋ। ਫਾਇਦਾ ਹੋਣ ਵਿੱਚ ਜ਼ਰਾ ਜਿੰਨਾ ਵੀ ਸ਼ੱਕ ਨਹੀਂ। ਮੈਂ ਪੂਰੀ ਪੂਰੀ ਅਜ਼ਮਾਇਸ਼ ਕਰਕੇ ਲਿਖ ਰਿਹਾ ਹਾਂ। ਨੁਸਖ਼ਾ ਕਦੀ ਫੇਲ੍ਹ ਹੋ ਹੀ ਨਹੀਂ ਸਕਦਾ ਤੇ ਕੁੱਲ ਹਾਜ਼ਮੇ ਦੀਆਂ ਬਿਮਾਰੀਆਂ ਦਾ ਇੱਕੋ ਨੁਸਖ਼ਾ ਹੈ। ਨੁਸਖ਼ਾ ਹੈ ਤਉ ਪ੍ਰਸਾਦ ਭਰਮ ਕਾ ਨਾਸ। ਜਦ ਖਾਣਾ ਤਿਆਰ ਹੋ ਕੇ ਅੱਗੇ ਆ ਜਾਵੇ ਤਾਂ ਉਸ ਵਕਤ ਖਾਣੇ ਨੂੰ ਇਹ ਨਾ ਮੰਨੋ ਕਿ ਇਹ ਮੇਰੀ ਕਮਾਈ ਦਾ ਬਣਿਆ ਹੋਇਆ ਹੈ ਤੇ ਮੇਰੀ ਕਮਾਈ ਵਿੱਚੋਂ ਮੇਰੇ ਬਾਵਰਚੀ ਨੇ ਤਿਆਰ ਕੀਤਾ ਹੈ, ਬਲਕਿ ਇਹ ਖਾਣਾ ਤਉ ਪ੍ਰਸਾਦ ਭਾਵ ਤੇਰੀ ਮਿਹਰਬਾਨੀ ਨਾਲ ਬਣਿਆ ਹੋਇਆ ਸੱਚਖੰਡ ਵਿੱਚੋਂ ਵਾਹਿਗੁਰੂ ਜੀ ਦਾ ਘੱਲਿਆ ਹੋਇਆ ਆਇਆ ਹੈ। ਖਾਣੇ ਵੱਲ ਤੱਕ ਕੇ ਇਸ ਖਿਆਲ ਨੂੰ ਚੰਗੀ ਤਰ੍ਹਾਂ ਆਪਣੀ ਸੁਰਤ ਵਿੱਚ ਬਿਠਾ ਲਵੋ, ਫਿਰ ਅੱਗੇ ਭਰਮ ਕਾ ਨਾਸ ਕਰੋ। ਖਾਣੇ ਦੀਆਂ ਚੀਜ਼ਾਂ ਅੰਦਰ ਉਹਨਾਂ ਚੀਜ਼ਾਂ ਦੇ ਇਨਸਾਨੀ ਬਣਾਏ ਹੋਏ ਗੁਣਾਂ ਤੇ ਔਗਣਾਂ ਵੱਲ ਨਾ ਤੱਕੋ ਕਿ ਇਹ ਬਾਦੀ ਹੈ, ਇਹ ਗਰਮ ਹੈ, ਇਹ ਸਰਦ ਹੈ, ਇਹ ਮੇਰੇ ਮੁਆਫਿਕ ਹੈ ਤੇ ਇਹ ਮੇਰੇ ਮੁਆਫਿਕ ਨਹੀਂ। ਇਹ ਸਭ ਛੱਡ ਕੇ ਹਰ ਖਾਣੇ ਦੀ ਚੀਜ਼ ਵਿੱਚ ਅੰਮ੍ਰਿਤ ਦੇਖੋ। ਸਭ ਗੁਣ ਹੀ ਗੁਣ ਉਸ ਵਿੱਚ ਵੇਖੋ ਤੇ ਔਗਣ ਕੋਈ ਨਾ ਦੇਖੋ।
ਜਦ ਸੁਰਤ ਇੱਥੇ ਟਿਕ ਜਾਵੇ ਤਾਂ ਇਹ ਦੇਖੋ ਕਿ ਖਾਣਾ ਖਾਣ ਵਾਲਾ ਮੈਂ ਇਹ ਮਾਸ ਦਾ ਪੁਤਲਾ ਨਹੀਂ, ਬਲਕਿ ਮੇਰੇ ਅੰਦਰ ਜਿਹੜਾ ਜੋਤੀ ਸਰੂਪ ਵਾਹਿਗੁਰੂ ਹੈ, ਉਹ ਖਾ ਰਿਹਾ ਹੈ ਤੇ ਹਜ਼ਮ ਕਰ ਰਿਹਾ ਹੈ ਅਤੇ ਖਾਣੇ ਦਾ ਸੁਆਦ ਚੀਜ਼ਾਂ ਵਿੱਚੋਂ ਨਹੀਂ ਆ ਰਿਹਾ, ਬਲਕਿ ਸੁਆਦ ਵੀ ਵਾਹਿਗੁਰੂ ਦਾ ਹੈ। ਤੇ ਸ਼ਬਦ ਪੜ੍ਹੋ, ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨਾ ਜਾਣਾ। ਅਰਥ, ਵਾਹਿਗੁਰੂ ਤੂੰ ਆਪੇ ਦਾਤਾ ਹੈ ਤੇ ਆਪੇ ਭੋਗ ਰਿਹਾ ਹੈ ਤੇ ਖਾ ਰਿਹਾ ਹੈ, ਤੇਰੇ ਸਿਵਾ ਹੋਰ ਕੋਈ ਨਹੀਂ, ਮੈਂ ਨਹੀਂ ਹਾਂ, ਮੇਰੀ ਕੋਈ ਵੱਖਰੀ ਹਸਤੀ ਤੇਰੇ ਸਿਵਾ ਨਹੀਂ ਹੈ। ਇਹ ਨੁਸਖਾ ਹੋਇਆ। ਹੁਣ ਅਭਿਆਸ ਵੱਲ ਜ਼ਰਾ ਗੌਰ ਕਰੋ, ਕਿਸ ਤਰ੍ਹਾਂ ਕਰਨਾ ਹੈ। ਸ਼ੁਰੂ ਸ਼ੁਰੂ ਵਿੱਚ ਕੁਝ ਥੋੜ੍ਹਾ ਜਿਹਾ ਵਕਤ ਲੱਗਣਾ ਜ਼ਰੂਰੀ ਹੈ। ਜਦ ਉਕਤ ਨੁਸਖਾ ਇੱਕ ਹਫ਼ਤੇ ਵਿੱਚ ਜਾਂ ਪਹਿਲੋਂ ਸੁਰਤ ਵਿੱਚ ਬੈਠ ਜਾਵੇ, ਫਿਰ ਖਾਣਾ ਖਾਣ ਨਾਲ ਹੀ ਉੱਪਰ ਲਿਖੀ ਹੋਈ ਅਰਦਾਸ ਕਰਨੀ ਕਾਫ਼ੀ ਹੈ। ਅਰਦਾਸ ਲਈ ਵੱਖਰਾ ਵਕਤ ਜ਼ਰੂਰੀ ਨਹੀਂ। ਵਾਹਿਗੁਰੂ ਵਿੱਚ ਕੋਈ ਗਲਤੀ ਨਹੀਂ, ਇਸ ਕਰਕੇ ਉਸ ਦਾ ਅੰਮ੍ਰਿਤ ਰਸ ਖਾਣਾ ਕਦੀ ਵਿਘਨ ਪੈਦਾ ਨਹੀਂ ਕਰ ਸਕਦਾ। ਕੁੱਲ ਭਰਮ, ਬਾਦੀ, ਗਰਮੀ, ਸਰਦੀ ਆਦਿ ਵਾਸਤੇ ਇਹ ਇੱਕੋ ਹੀ ਨੁਸਖਾ ਹੈ। ਨਾ ਕੀਮਤ ਖਰਚੋ ਤੇ ਨਾ ਡਾਕਟਰ ਪਾਸ ਜਾਣ ਲਈ ਵਕਤ ਦਾ ਹਰਜ਼ ਕਰੋ। ਘਰ ਬੈਠਿਆਂ ਇੱਕ ਪੂਰੇ ਤੌਰ 'ਤੇ ਆਰਾਮ ਕਰਨ ਵਾਲਾ ਨੁਸਖਾ ਵਰਤੋ। ਨਾਲੇ ਵਾਹਿਗੁਰੂ ਜੀ ਦਾ ਜਾਪ ਹੋ ਗਿਆ, ਨਾਲੇ ਮਨ ਅਤੇ ਤਨ ਠੰਡਾ ਹੋ ਗਿਆ। ਖਾਣੇ ਦਾ ਸੁਆਦ ਆਉਣਾ, ਹਰ ਖਾਣਾ ਮੁਆਫਿਕ ਆਉਣਾ ਇਸ ਨੁਸਖੇ ਦੇ ਨਤੀਜੇ ਹਨ। ਹਰ ਸਾਇੰਸ ਦਾ ਅਸੂਲ ਹੈ ਕਿ ਉਹਦਾ ਕਾਨੂੰਨ ਪੂਰੀ ਤਰ੍ਹਾਂ ਵਰਤਿਆ ਜਾਵੇ ਤਦ ਹੀ ਨਤੀਜਾ ਨਿਕਲੇਗਾ। ਇਸੇ ਤਰ੍ਹਾਂ ਜਦ ਖਾਣੇ ਦਾ ਅਸੂਲ ਜਾਂ ਅਰਦਾਸ ਦੀ ਅੱਛੀ ਤਰ੍ਹਾਂ ਸਮਝ ਆ ਜਾਵੇਗੀ ਤੇ ਸੁਰਤ ਵਿੱਚ ਖਾਣਾ, ਅੰਮ੍ਰਿਤ ਤੇ ਖਾਣੇ ਵਾਲਾ ਜੋਤ ਭਾਸੇਗੀ, ਤਦ ਜ਼ਰੂਰੀ ਹੈ ਕਿ ਚਾਹੇ ਉਸ ਦੀ ਰਸੋਈ ਵਿੱਚੋਂ ਬਣ ਕੇ ਆਉਣ ਵਾਲੇ ਖਾਣੇ ਦੀ ਕੁਝ ਵੀ ਸ਼ਕਲ ਹੋਵੇ, ਉਹ ਖਾਣਾ ਬੜਾ ਸੁਆਦ ਲੱਗੇਗਾ। ਭਾਵੇਂ ਕੁਝ ਵੀ ਚੀਜ਼ਾਂ ਹੋਣ, ਉਹ ਸਰੀਰ ਨੂੰ ਪੂਰੀ ਤਾਕਤ ਦੇਣਗੀਆਂ ਤੇ ਕੋਈ ਵਿਘਨ ਨਹੀਂ ਕਰਨਗੀਆਂ। ਦੁੱਧ, ਮੱਖਣ, ਘਿਓ, ਮਹਾਂ ਪ੍ਰਸਾਦ, ਰੋਟੀ, ਦਾਲ ਤੇ ਸਬਜ਼ੀ ਆਪਣੇ ਡਾਕਟਰੀ ਖਿਆਲ ਵਾਲਾ ਅਸਰ ਛੱਡ ਕੇ ਸਭ ਅੰਮ੍ਰਿਤ ਰੂਪ ਹੋ ਜਾਣਗੀਆਂ। ਮੱਖਣ, ਘਿਓ, ਦੁੱਧ ਬੇਸ਼ੱਕ ਖਾਓ, ਪਰ ਇਹ ਕਹਿਣਾ ਕਿ ਇਹਨਾਂ ਤੋਂ ਬਿਨਾਂ ਤਾਕਤ ਨਹੀਂ ਆਵੇਗੀ, ਗਲਤ ਸਾਬਤ ਹੋ ਜਾਵੇਗਾ।
ਸਭ ਚੀਜ਼ਾਂ ਖਾਣੇ ਦੀਆਂ ਅੰਮ੍ਰਿਤ ਬਣ ਗਈਆਂ ਤਾਂ ਫੇਰ ਤਾਕਤ ਜਾਂ ਸਵਾਦ ਖ਼ਤਮ ਹੋ ਜਾਂਦਾ ਹੈ। ਕਿਸੇ ਵਕਤ ਅਗਰ ਖਾਣਾ ਕੁਝ ਜ਼ਿਆਦਾ ਵੀ ਖਾਧਾ ਜਾਵੇ ਤਾਂ ਜਦ ਇਹ ਅਰਦਾਸ ਹੋਵੇਗੀ ਕਿ ਮੇਰੇ ਮਾਸ ਦੇ ਪੁਤਲੇ ਨੇ ਨਹੀਂ ਖਾਧਾ, ਅੰਦਰ ਦੀ ਜੋਤ ਨੇ ਖਾਧਾ ਹੈ ਤੇ ਜੋਤ ਵਿੱਚ ਬੇਅੰਤ ਬਲ ਹੈ ਕਿ ਹਜ਼ਮ ਕਰ ਸਕੇ, ਤਾਂ ਜ਼ਿਆਦਾ ਦੁੱਖ ਨਹੀਂ ਦੇ ਸਕੇਗਾ ਅਤੇ ਨਾ ਹੀ ਥੋੜ੍ਹਾ ਖਾਧਾ ਕਮਜ਼ੋਰੀ ਲਿਆ ਸਕਦਾ ਹੈ। ਇਹ ਯਾਦ ਰਹੇ ਕਿ ਜਿਸ ਦਰਜੇ ਤੱਕ ਅਭਿਆਸ ਨੇ ਸੁਰਤ ਨੂੰ ਉੱਚਾ ਕੀਤਾ ਹੋਵੇ, ਉਸ ਦਰਜੇ 'ਤੇ ਨਤੀਜਾ ਨਿਕਲੇਗਾ। ਪੂਰਾ ਨਤੀਜਾ ਪੂਰੇ ਅਭਿਆਸ ਨਾਲ ਜ਼ਰੂਰ ਨਿਕਲੇਗਾ। ਆਤਮ ਸਾਇੰਸ ਦਾ ਇਹ ਮਤਲਬ ਨਹੀਂ ਕਿ ਅਸੀਂ ਅੱਛੇ ਖਾਣੇ ਨਾ ਖਾਈਏ, ਸਵਾਦ ਤੇ ਤਾਕਤ ਦੇਣ ਵਾਲੇ ਸਾਰੇ ਖਾਣੇ ਛੱਡ ਦਈਏ, ਬਲਕਿ ਖਾਣਾ ਅੱਛਾ, ਸਾਫ਼, ਤਾਜ਼ਾ, ਤਾਕਤ ਦੇਣ ਵਾਲਾ ਤੇ ਸੁਆਦਲਾ ਬੇਸ਼ੱਕ ਖਾਓ, ਲੇਕਿਨ ਜੋ ਖਾਣਾ ਆਪਣੇ ਅੱਗੇ ਤਿਆਰ ਹੋ ਕੇ ਆ ਜਾਵੇ, ਭਾਵੇਂ ਉਹ ਦੁਨਿਆਵੀ ਖਿਆਲ ਮੂਜਬ ਪੂਰੇ ਗੁਣ ਨਹੀਂ ਰੱਖਦਾ, ਤਦ ਵੀ ਉਸ ਦੀ ਦ੍ਰਿਸ਼ਟੀ ਨਾਲ ਸੁਆਦਲਾ ਤੇ ਤਾਕਤ ਵਾਲਾ ਬਣ ਜਾਵੇਗਾ। ਉਸ ਖਾਣੇ ਦੀ ਕਮੀ ਪੂਰੀ ਹੋ ਜਾਵੇਗੀ ਤੇ ਖਾਣਾ ਪੂਰੇ ਸਵਾਦ ਨਾਲ ਖਾਧਾ ਜਾਵੇਗਾ ਅਤੇ ਪੂਰੇ ਫਾਇਦੇ ਕਰੇਗਾ। ਆਤਮ ਸਾਇੰਸ ਵਿੱਚ ਵੀ ਪਰਹੇਜ਼ ਵੀ ਇੱਕ ਹੈ ਤੇ ਉਹ ਇਹ ਹੈ ਕਿ ਉਸ ਨੂੰ ਯਾਦ ਵੀ ਰੱਖੋ ਤੇ ਪਾਪ ਨਾ ਕਰੋ।